ਮਲਕਿਆਂ ਦਾ ਜ਼ਿਕਰ ਰੁਪਿੰਦਰ ਨੇ ਕੀਤਾ ਸੀਗਾ, ਬਾਗੇ ਮਲਕਿਆਂ ਦਾ, ਮੱਖਣ ਬਰਾੜ ਦਾ, ਮੁੱਕ ਜਾਣ ਹੱਦਾਂ ਬੰਨੇ, ਗੱਡੀ ਜਾਵੇ ਸ਼ੂਕ ਦੀ, ਵੇਚ ਦਈਏ ਤੋਹਫਾ, ਲੋੜ ਪਵੇ ਨਾ ਬੰਦੂਕ ਦੀ, ਬੜਾ ਮੁੱਲ ਤਾਰਿਆ ਏ ਲੀਡਰਾਂ ਦੀ ਟੌਰ ਦਾ।
ਕਰੀ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਲਓ ਪਹਿਲੀ ਕਬੱਡੀ ਕਹਿੰਦੇ ਬਾਈ ਨਿਰਮਲ ਕੈਨੇਡਾ, ਉਹਨਾਂ ਵੱਲੋਂ ਕਹਿੰਦੇ ਪੰਜ ਹਜ਼ਾਰ ਦੀ ਪੈਣ ਲੱਗੀ ਹੈ। ਪਹਿਲੀ ਕਬੱਡੀ ਕਹਿੰਦੇ ਇਸ ਵੇਲੇ ਪੰਜ ਹਜ਼ਾਰ ਦੀ ਪੈਣ ਲੱਗੀ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਚਾਰ ਵੱਡੇ ਮੱਲ ਖੜੇ ਐ। ਮੇਜਰ ਸਿੰਘ ਬਰਾੜ ਭਲੂਰ ਵਾਲਿਆਂ ਦਾ ਕਹਿੰਦੇ ਵੱਡਾ ਨਾਮ, ਕਿਉਂਕਿ ਵੱਡੀਆਂ ਸਪੋਰਟਾਂ, ਉਹ ਵੱਡੇ ਸਹਾਰੇ, ਵੱਡੇ ਭਰਾਵਾਂ ਦੇ ਵੱਡੇ ਮੇਲੇ ਦੇ ਲਈ ਉਹ ਵੱਡਿਆ ਦੀਪ ਆ ਗਿਆ।
ਆਓ ਕਹਿੰਦੇ ਦਬੁਰਜੀ ਵਾਲਾ, ਦਬੁਰਜੀ ਵਾਲਾ, ਦੁਰਬੁਰ ਕਹਿੰਦੇ ਵੀ ਦੀਪ ਸਾਹਮਣੇ ਕਬੱਡੀ ਪਾਉਣ ਲਈ ਵਾਧਾ ਹੋਇਆ ਖੇਡ ਮੈਦਾਨ ਵਿੱਚ। ਚਾਰ ਨੇ, ਓਏ ਪੰਗਾ ਕਿਹਦੇ ਨਾਲ? ਇਹ ਬਘਿਆੜਾਂ ਦੇ ਲਾਣੇ ਵਿੱਚੋਂ ਐ, ਇਹ ਸੁੱਚਾ ਸਿੰਘ ਭੁੱਲਰ ਦਾ ਬੇਟਾ ਹੈ ਮੇਰੇ ਮਿੱਤਰੋ। ਆਓ ਸਾਹਮਣੇ ਅਗਲੀ ਰੇਡ ਬਲਕਰਨ ਕਲਿਆਣਾ ਵਾਲਾ, ਆਓ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਲਿਆਣਾ ਜਲਾਲ ਬੜੇ ਮਸ਼ਹੂਰ ਜੇ ਪਿੰਡ ਹੈ ਮੇਰੇ ਮਿੱਤਰੋ, ਚਰਚਾ ਦੁਨੀਆ ਵਿੱਚ ਹੈ। ਚਾਰ ਨੇ ਉਧਰਲੇ ਬੰਨੇ, ਇਹ ਕਹਿੰਦੇ ਜਲਾਲ ਦੀਆਂ ਗਰਾਊਂਡਾਂ ਵਿੱਚੋਂ ਉੱਠਿਆ ਔਰ ਕੁਲਦੀਪ ਮਾਨਕ ਦਾ ਵੱਡਾ ਨਾਮ, ਰੁਪਿੰਦਰ ਬਾਈ ਹੋਰਾਂ ਦਾ ਵੱਡਾ ਨਾਮ। ਆਓ ਅਜਮੇਰ ਦੀ ਮਾਸੀ ਦਾ ਪੁੱਤਰ, ਪਰ ਉਧਰਲੇ ਬੰਨੇ ਕੌਣ? ਇਹ ਲਵਪ੍ਰੀਤ ਬਿੱਲੀ ਹੈ, ਡਰੋਲੀ ਪਿੰਡ ਵਾਲਾ, ਲਾ ਤਗੜਾ ਜੱਫਾ ਆ ਸਿੱਧੂ ਮੂਸੇ ਵਾਲੇ ਦੇ ਪਿੰਡਾਂ ਦਾ। ਸੁਣਦੀ ਹੋਵੇਂਗੀ ਕੌਪ ਕਾਲਾਂ ਵਿੱਚ ਨਹੀਂ, ਮੂਸੇ ਵਾਲਾ ਰਹਿੰਦਾ ਏ ਸਵਾਲਾਂ ਵਿੱਚ ਨਹੀਂ। ਬੁੱਢੇ ਹੋ ਗਏ ਕਈ ਇੱਥੇ ਫੇਮ ਭਾਲਦੇ, ਮੈਂ ਤਾਂ ਦੁਨੀਆ ਘੁਮਾਤੀ ਦੋ ਸਾਲਾਂ ਵਿੱਚ ਨਹੀਂ। ਆਹ ਮੁੰਡਾ ਗਰੀਬੀ ਦੀ ਹਿੱਕ ਚੀਰ ਕੇ ਉੱਠਿਆ।
ਆਓ ਕਹਿੰਦੇ ਸੁੱਖਾਂ ਦਾ ਟੰਬਾ ਫੜ ਕੇ ਗਰੀਬੀ ਘਰੋਂ ਕੱਢੀ ਐ, ਸੁੱਖਾਂ ਦਾ ਟੰਬਾ ਫੜ ਕੇ ਗਰੀਬੀ ਘਰੋਂ ਕੱਢੀ ਐ। ਹੋਣ ਨੂੰ ਕੀ ਨਹੀਂ ਹੁੰਦਾ, ਬੰਦਾ ਮਿਹਨਤ ਵਾਲਾ ਚਾਹੀਦਾ, ਬੰਦਾ ਸੰਘਰਸ਼ੀ ਚਾਹੀਦਾ, ਉਹ ਬੰਦਾ ਤਾਕਤ ਵਾਲਾ ਚਾਹੀਦਾ, ਉਹ ਬੰਦਾ ਸਿਰੜ ਵਾਲਾ, ਉਹ ਬੰਦਾ ਜਿਗਰੇ ਵਾਲਾ। ਡੱਗੋ ਵਾਲਿਆ ਇਲਾਕਾ ਬਾਕੀ ਤੇਰੀ ਮਰਜ਼ੀ ਆ ਝੋਟਿਆ, ਇਲਾਕਾ ਬਾਕੀ ਤੇਰੀ ਮਰਜ਼ੀ ਆ ਝੋਟਿਆ, ਇਲਾਕਾ। ਓ ਰੂਪਾ ਆ ਗਿਆ।
ਆਓ ਰੂਪਾ ਜੋਗੇ ਵਾਲੀਆ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਮਿੱਤਰੋ। ਕੁਲਵੰਤ ਕਾਲੋ ਨੇ ਤਰਾਸ਼ਿਆ ਹੀਰੇ। ਆਓ ਸਾਹਮਣੇ ਮੇਰੇ ਮਿੱਤਰੋ, ਇੱਕ ਬੰਨੇ ਕੁਲਵੀਰ ਜਟਾਣੇ ਵਾਲਾ, ਲੱਗੂ ਜਫਾ ਕਿ ਜੋਗੇ ਵਾਲੀਆ ਭੱਜੂ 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 ਭੱਜੂ, ਕਬੱਡੀ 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 ਕਬੱਡੀ। ਆਓ ਨੰਬਰ ਦਾ ਕਹਿੰਦੇ ਜੋਗੇ ਵਾਲੀਏ ਰੂਪੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਅਗਲੀ ਰੇਡ ਆਓ ਸਾਹਮਣੇ ਦਬੁਰਜੀ ਵਾਲਾ ਦੀਪ ਅੰਬਰਸਰੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਚਾਰ ਨੇ ਸਵਰਗਾਂ ਵਿੱਚ ਨਾ ਕੋਈ ਚੀਜ਼ ਮਿੱਠੀ, ਪਾਵਨ ਗੁਰਬਾਣੀ ਦੇ ਨਾਮ ਵਰਗੀ, ਫਲਾਂ ਨਾਲ ਅਨੇਕ ਭਰਪੂਰ ਬੂਟੇ, ਪਰ ਦਿੰਦੇ ਨਹੀਂ ਬੋਹੜ ਦੀ ਛਾਂ ਵਰਗੀ। ਸਵਰਗਾਂ ਵਿੱਚ ਵੀ ਮਸਤ ਨਹੀਂ ਹੋ ਸਕਦੀ ਸ਼੍ਰੀ ਹਰਮੰਦਰ ਸਾਹਿਬ ਜੀ ਥਾਂ ਵਰਗੀ। ਬਚਨ ਹੋਏ ਨਾ ਅੱਗੋਂ ਹੋ ਕੋਈ, ਮਾਤਾ ਗੁਜਰੀ ਦਸ਼ਮੇਸ਼ ਦੀ ਮਾਂ ਵਰਗੀ। ਆਓ ਚੋਟੀ ਦਾ ਮੈਚ, ਸਿੰਘ ਸਰਦਾਰ ਜੋਗੇ ਵਾਲੀਆ ਗਗਨ, ਦੁਨੀਆ ਦਾ ਮੰਨਿਆ ਪਰਮੰਨਿਆ ਰੇਡਰ ਹੈ।
ਉਧਰ ਮੁਕਾਬਲਾ ਮੁਕਾਬਲਾ ਆਓ ਅਮਰੀਕ ਸਿੰਘ ਕਰ ਮੱਲ ਦੀਆਂ।
ਆਓ ਸਾਹਮਣੇ ਕਹਿੰਦੇ ਗਗਨ ਇੱਕ ਤਗੜਾ ਨੰਬਰ ਜੋੜ ਗਿਆ ਮੇਰੇ ਮਿੱਤਰੋ। ਆਓ ਕਹਿੰਦੇ ਚੋਟੀ ਦਾ ਮੁਕਾਬਲਾ ਚੱਲਦਾ ਹੈ, ਵੱਡੀ ਧਰਤੀ ਹੈ, ਇਹਨਾਂ ਨੇ ਕਹਿੰਦੇ ਲੱਖਾਂ ਲਾਏ ਆ, ਲੱਖਾਂ ਲਾਏ ਆ, ਉਹ ਤਾਂ ਏਡੇ ਏਡੇ ਪਲੇਅਰ ਆਏ ਆ। ਪ੍ਰਬੰਧ ਕਹਿੰਦੇ ਵੀ ਲਾਏ ਆ ਤਾਂ ਬੁਲਾਏ ਆ, ਉਹ ਫੋਕੇ ਵੀ ਬੁਲਾਏ, ਲਾਏ ਆ ਤਾਂ ਬੁਲਾਏ ਆ। ਪ੍ਰਬੰਧ ਕਹਿੰਦੇ ਫੋਕੇ ਨਹੀਂ ਬੁਲਾਏ, ਲਾਏ ਆ ਤਾਂ ਬੁਲਾਏ ਆ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਪੱਚੀ ਜਨਵਰੀ, ਉਹ ਰਾਜਿਆਂ ਦੇ ਪਿੰਡ ਪੜਾਕੇ ਪੈਣੇ ਆ। ਉਹ ਦੇਖੋ ਬਣਦਾ ਕੀ ਆ, ਉਹ ਦੇਖੋ ਬਣਦਾ ਕੀ ਆ, ਉਹ ਦੇਖੋ ਬਣਦਾ ਕੀ ਆ, ਉਹ ਦੇਖੋ।
ਵਾਹ ਓਏ ਗੱਭਰੂ ਐ, ਵਾਹ ਓਏ ਗੱਭਰੂ ਐ, ਮਾਨਸੇ ਵਾਲਾ ਛਾਇਆ ਹੋਇਆ ਇਹਦੇ ਮੇਲੇ ਤੇ ਟਰੈਕਟਰ ਜਿੱਤੇ ਐ। ਇਹ ਵੱਡੇ ਮਾਨ ਪਿਆਰ ਸਰਵਣ ਸਿੰਘ ਜੀ ਸਾਡੇ ਸਿੰਗਾਪੁਰ ਵਾਲੇ।
ਦਿਲੋਂ ਧੰਨਵਾਦ ਹੈ ਸਾਰੇ ਵੀਰ।
ਗੁਰਵਿੰਦਰ ਕਾਂਗੇ ਦੇ ਇੱਕੋ ਜੱਫੇ ਦਾ ਇੱਕ ਹਜ਼ਾਰ ਸਰਦਾਰ ਸਰਵਣ ਸਿੰਘ ਜੀ ਦੇਣਗੇ ਤੇ ਡਾਕਟਰ ਬਲਜਿੰਦਰ ਜੀ ਸਾਡੇ ਸਤਿਕਾਰਯੋਗ ਨੇ। ਇਹ ਭਾਜੀ ਪੈਸੇ ਆਪਣੇ ਕੋਲੇ ਰੱਖ ਲਓ, ਜਦੋਂ ਜੱਫਾ ਲੱਗਿਆ ਆਪਾਂ ਦੇਵਾਂਗੇ। ਆਓ ਪੈਂਦੀ ਫਿਰ ਰੇਡ ਨਾਲ ਫਿਰ ਜੁੜੀਏ। ਐਕਸ਼ਨਾਂ ਵਾਲੀ ਮਸ਼ੀਨ Deepdaburji ਵਾਲਾ ਹਰਮਨ ਝੀਤਿਆਂ ਵਾਲਾ ਮਾਨ ਕਰਦਾ ਆ ਰਾਮਪੁਰ ਝੀਤੇ ਤੇ ਮਾਝੇ ਦਾ ਕਹਿੰਦੇ ਜਸਵਿੰਦਰ ਕਲਸੀ ਕੋਚ, ਖੇਡ ਕਬੱਡੀ ਦੇ ਮਸੀਹਾ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਬਲ ਨੇ ਧੁੰਮਾਂ ਪਾਈਆਂ। ਬਿੱਲਾ ਗਿੱਲ ਦੀਨੇ ਵਾਲੀਆ ਕਹਿੰਦਾ ਖੇਡੂ ਇੰਗਲੈਂਡ ਐ ਸਾਲ। ਆਓ ਮੇਰੇ ਮਿੱਤਰੋ ਦੀਪ ਕਿਤੇ ਉਧਰ ਜੱਫਾ ਕਿਤੇ ਉਧਰ ਜੱਫਾ, ਮੈਚ ਫਸ ਗਿਆ, ਮੈਚ ਅੜ ਗਿਆ ਅਮਰੀਕ ਦੀਪ ਫੇਰ।
ਆਓ ਸਾਹਮਣੇ ਕਹਿੰਦੇ ਦੀਪ ਫੇਰ ਆ ਗਿਆ ਮੇਰੇ ਮਿੱਤਰੋ। ਲੋਕੀ ਕਹਿੰਦੇ ਆਸੀ ਤੇ ਇਹ ਸੁਣ ਕੇ ਜਾਣਾ ਵੀ ਬੁਲਟ ਬੁਲਟ ਕੌਣ ਲੈ ਗਿਆ, ਅਸੀਂ ਤੇ ਇਹ ਦੇਖ ਕੇ ਜਾਣਾ ਵੀ ਦੁੱਖ ਦੁੱਖ ਕਿੱਧਰ ਨੂੰ ਜਾਂਦੇ ਆ। ਆਓ ਸਾਹਮਣੇ ਦੇਖੋ ਇਸ ਵੇਲੇ ਰੇਡ ਪੈਂਦੀ ਹੈ ਨਿਰਮਲ ਸਿੰਘ ਕੈਨੇਡਾ ਨੇ ਪਹਿਲਾਂ ਕਹਿੰਦੇ ਪੰਜ ਹਜ਼ਾਰ ਮੇਰੇ ਮਿੱਤਰੋ। ਇਹ ਪਰ ਭਮੱਕੜ, ਉਹ ਭਮੱਕੜ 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 ਭਮੱਕੜ, ਇਹ ਉਹ ਨਹੀਂ ਜਿਹੜੇ ਮੀਂਹ ਪਏ ਤੋਂ ਨਿਕਲਦੇ ਆ, ਇਹ ਕਬੱਡੀ ਵਾਲੇ ਭਮੱਕੜ ਆ, ਇਹ ਕਬੱਡੀ ਵਾਲੇ ਭਮੱਕੜ ਆ।
ਆਓ ਪਟਾਕੇ ਪੈਂਦੇ ਆ। ਮੇਜਰ ਬਰਾੜ ਦਾ ਚਹੇਤਾ, ਜਲੰਧਰ ਸਿੱਧੂ ਦਾ ਚਹੇਤਾ, ਓਏ ਜੱਫਾ ਆ ਗਿਆ ਮੇਰੇ ਮਿੱਤਰੋ। ਖੇਡ ਕਬੱਡੀ ਵੱਡੀ ਇਧਰਲੇ ਬੰਨੇ ਕੌਣ? ਕੁਲਵੀਰ ਜਟਾਣਿਆਂ ਵਾਲਾ। ਮੈਚ ਬਾਹਲਾ ਤੱਤਾ ਮੇਰੇ ਮਿੱਤਰੋ। ਸ਼ੇਰਾਂ ਨਾਲ ਜੱਫੇ ਤੇ ਪਹਾੜਾਂ ਨਾਲ ਮੱਥੇ ਲਾਉਣਾ ਜਾਣਦੇ ਪੰਜਾਬੀ, ਜੋ ਇਰਾਦਿਆਂ ਦੇ ਪੱਕੇ, ਜਿਹੜੇ ਕੌਮ ਦੇ ਗਦਾਰ ਹੁੰਦੇ ਧਰਤੀ ਤੇ ਭਾਰ, ਬੇਈਮਾਨ ਬੰਦਿਆਂ ਨੂੰ ਪੈਂਦੇ ਲਾਹਣਤਾਂ ਤੇ ਧੱਕੇ, ਜਦੋਂ ਲਿਖਦਾ ਜੱਟ ਪੈਂਦੀ ਲੋਹੇ ਉੱਤੇ ਸੱਟ, ਰਾਜੇ ਖੇਲੇ ਦੇ ਖਿਆਲ ਹੁੰਦੇ
ਅੱਗ ਤੋਂ ਵੀ ਤੱਤੇ, ਰਾਜੇ ਖੇਲੇ ਦੇ ਖਿਆਲ ਹੁੰਦੇ ਅੱਗ ਤੋਂ ਵੀ ਤੱਤੇ। ਲਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਉਧਰ ਕਹਿੰਦੇ ਸ਼ਰਨੇ ਦੇ ਲਈ ਸਰਬਣ ਸਿੰਘ ਜੀ ਸਿੰਗਾਪੁਰ ਵਾਲੇ ਉਹ ਪੰਜ ਸੌ ਪੁੱਜਦਾ ਕਰ ਰਹੇ ਆ, ਕਿਉਂਕਿ ਕਹਿੰਦੇ ਸ਼ਰਨੇ ਨੇ ਦੀਪ ਫੜਿਆ ਆ। ਕਹਿੰਦੇ ਜਲਾਲ ਪਿੰਡ ਦੇ ਅਜਮੇਰ ਸਿੰਘ ਦੀ ਮਾਸੀ ਦਾ ਪੁੱਤ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਜਲਾਲ ਪਿੰਡ ਦੇ ਕਹਿੰਦੇ ਗਾਇਕੀ ਨੂੰ ਵੀ ਬਹੁਤ ਕੁਝ ਦਿੱਤਾ ਹੈ, ਜਲਾਲ ਪਿੰਡ ਦੇ ਕਹਿੰਦੇ ਕਬੱਡੀ ਨੂੰ ਵੀ ਬਹੁਤ ਦਿੱਤਾ ਹੈ। ਜੋ ਕਬੱਡੀ ਨੂੰ ਦਿੱਤਾ ਉਹਦੀ ਮਿਸਾਲ ਕਹਿੰਦੇ ਰੁਪਿੰਦਰ ਬੈਠਾ, ਉਹਦੀ ਮਿਸਾਲ ਰੁਪਿੰਦਰ ਬੈਠਾ। ਓਏ ਦੀਪ ਆ ਗਿਆ।
ਕਹਿੰਦੇ ਦੀਪ ਫੇਰ ਕਬੱਡੀ ਪਾਉਣ ਦੇ ਲਈ ਵਾਧਾ। ਗੱਗੀ ਭਰਾ ਕਹਿੰਦੇ ਕੈਨੇਡਾ ਤੋਂ ਸ਼ਰਨੇ ਲਈ ਬਹੁਤ ਵੱਡੇ ਪਿਆਰ ਪੁੱਜਦੇ ਕਰਦੇ ਆ, ਆਪਾਂ ਧੰਨਵਾਦ ਕਰਦੇ ਆ। ਸਰੋਂ ਫੁੱਲੀ ਪੱਟੀ ਆ ਇੱਧਰ ਸਰਵਣ ਸਿੰਘ ਜੀ ਸਿੰਗਾਪੁਰ, ਉਹਨਾਂ ਵੱਲੋਂ ਵੀ ਪਿਆਰ। ਓਏ ਘਾਂਗੇ ਵਾਲਾ ਤੇ Deepdaburji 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 ਵਾਲਾ ਦੀਪ ਮਿੱਤਰੋ, ਵੱਡੇ ਵੱਡੇ ਜਾਫੀਆਂ ਦੀ ਲਾਉਂਦਾ ਇਹ ਸੀਪ ਮਿੱਤਰੋ। ਜੋਗੇ ਵਾਲੀਆ ਗਗਨ
ਗਗਨ ਆ ਗਿਆ, ਸੀਪ ਲਾਉਂਦਾ ਕਿਤੇ ਸੀਪ, ਕਿਤੇ ਬਾਦਾ ਕੁੱਟ, ਕਿਤੇ ਸਰਾਮੰਨ, ਇੱਕ ਪੂਰ ਨੱਖਾ। ਉਹ ਟਾਈਮ ਵਧੀਆ ਸੀਗਾ। ਆਓ ਸਾਹਮਣੇ
ਉਧਰ ਬਾਈ ਜਗਦੇਵ ਕੈਨੇਡਾ ਪੰਜਾਬ ਟਾਈਗਰ ਵਾਲੇ ਕਹਿੰਦੇ ਆ ਕੁਲਵੀਰ ਦੇ ਕਹਿੰਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਹੋਣਗੇ, ਦੋ ਜੱਫੇ ਪੰਜ ਹਜ਼ਾਰ ਦੇ ਹੋਣਗੇ। ਮੈਚ ਚੋਟੀ ਦਾ ਚੱਲੀ ਜਾਂਦਾ, ਮੈਚ ਸਿਰੇ ਦਾ। ਓਏ ਮਾਨਸੇ ਵਾਲਿਆ ਪਾ ਦੇ ਮੱਲਾ ਕਬੱਡੀ ਮੇਰੇ ਮਿੱਤਰੋ, ਵੱਡੀਆਂ ਗੱਲਾਂ ਨਹੀਂ ਘਾਟਾਂ ਪੂਰੀਆਂ ਹੋਣੀਆਂ ਕਿ ਡੱਬ ਪੰਤਾਲੀ ਗਲ ਤੱਕ ਭਰਿਆ ਦਿੰਦਾ ਹਿੱਕਾਂ ਪਾੜ ਕੁੜੇ, ਬੂਫਰਾਂ ਤੇ ਮਿਰਜ਼ਾ ਗਾਉਂਦੀ ਸੁਣ ਜਸਵਿੰਦਰ ਬਰਾੜ ਕੁੜੇ। ਆਹ ਉਸੇ ਮੱਲਾਂ ਦਾ ਮੇਰੇ ਪਿੰਡ ਕਹਿੰਦੇ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਨੇ ਤੇਰਿਆਂ ਸ਼ਹਿਰਾਂ ਦੇ। ਆਓ ਸਾਹਮਣੇ ਮੁਕਾਬਲਾ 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 ਫਿਰੋਜ਼ਪੁਰੀਏ ਨਾਲ ਰੇਡ ਕਹਿੰਦੇ ਕਲਿਆਣਾ ਵਾਲੇ ਦੀ ਤੇ ਬੋਲ ਸਾਡੇ ਵਾਲੇ ਦੇ।
ਉਧਰ ਬਾਈ ਗੁਰਪ੍ਰੀਤ, ਬਾਈ ਕੁਲਵੰਤ ਤੇ ਬਾਈ ਕਿੰਦਾ ਕੈਨੇਡਾ, ਉਹਨਾਂ ਵੱਲੋਂ ਸੋਨੀ ਦੀਆਂ ਤਿੰਨ ਰੇਡਾਂ ਦੇ ਉੱਪਰ ਪੰਜ ਹਜ਼ਾਰ ਦਿੱਤਾ ਜਾਣਾ ਹੈ, ਪੰਜ ਹਜ਼ਾਰ ਦਿੱਤਾ ਜਾਵੇਗਾ। ਆ ਕਹਿੰਦੇ ਘੋਲੀ ਵਾਲਾ ਮੁੰਡਾ ਕਾਲਾ ਬੈਠਾ, ਜਿੰਨੇ ਵੀ ਬੁਲਾਰੇ ਨੇ ਭਰਾ ਨੇ, ਇੱਕ ਪਰਿਵਾਰ ਹੈ ਸਾਡਾ, ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਹ ਦੇਖੋ ਰੁਮਾਲ ਘੁੰਮਦੇ, ਆਹ ਦੇਖੋ ਰੁਮਾਲ ਘੁੰਮਦੇ ਕਿ ਮੁੰਦਰੀ ਰੁਮਾਲ ਛੱਲਾ ਦਿਸਦੇ ਉਦਾਸ, ਉਹ ਧਾਹਾਂ ਮਾਰਦੀ ਗਲੇ ਦੀ ਗਾਨੀ ਕਿ ਰੋਂਦਿਆਂ ਰੁਮਾਲ ਭਿੱਜ ਗਏ ਜਦੋਂ ਵਿਛੜੇ ਦਿਲਾਂ ਦੇ ਜਾਨੀ। ਉਹ ਰੋਂਦਿਆਂ ਰੁਮਾਲ ਭਿੱਜ ਗਏ, ਰੁਮਾਲ ਉਦੋਂ ਭਿੱਜ ਆ ਆ ਆ ਆ ਮੇਲਾ ਬਣ ਗਿਆ,
ਮੇਲਾ ਬਣ ਗਿਆ। ਪਹਿਲਾਂ ਸ਼ਰਨੇ ਨੇ ਦੋ ਮਾਰੀਆਂ, ਹੁਣ ਦੀਪ ਨੇ ਕਹਿੰਦੇ ਦੋ ਮਾਰਤੀਆਂ।
ਦੋ ਨਹੀਂ ਉਸਤਾਦਾ, ਸਾਢੇ ਤਿੰਨ ਵੱਜੀਆਂ, ਤਿੰਨ ਮਾਰ ਕੇ ਕੱਤੀ ਕੁ ਮਾਰਤੀ ਪਤੰਦਰ ਨੇ, ਸਾਢੇ ਤਿੰਨ ਵੱਜੀਆਂ। ਆਓ ਕਹਿੰਦੇ ਕੱਤੀਆਂ ਨੂੰ ਇੱਕੀਆਂ ਨੂੰ ਕੱਤੀ ਸੁਣਿਆ ਸੀ ਤੇ ਕੱਤੀਆਂ ਨੂੰ ਇਕਾਨਵੇਂ ਬੂਟਿਆ।
ਆਓ ਸਾਹਮਣੇ ਸਾਹਮਣੇ ਆ ਵੇਖੋ ਯਾਰ ਨਜ਼ਾਰਾ, ਕੁਲਵੀਰ ਤੇ ਜੋਗੀ ਵਾਲੀਆ ਗਗਨ, ਇਹਦੇ ਪੱਟਾਂ 'ਚ ਬੜੀ ਜਾਨ ਹੈ। ਇੱਕੀਆਂ ਨੂੰ ਕੱਤੀ ਪਾਉਂਦੀ ਆਈ ਦੁਨੀਆ ਤੇ ਇਕੱਤੀਆਂ ਤੋਂ ਇਕਾਨਵੇਂ ਕਦੇ ਨਹੀਂ ਸੁਣੀਆਂ। ਜਸਵਿੰਦਰ ਗੱਲਾਂ ਕਰਦਾ ਹੁੰਦਾ ਅਮਲੀ ਦੀ ਡੱਬੀ ਵਿੱਚੋਂ ਫੀਮ ਮੁੱਕ ਜੇ, ਫੌਜੀ ਦਾ ਬੰਨਿਆ ਨਿਸ਼ਾਨਾ ਉੱਕ ਜੇ, ਪੈਂਦੀਆਂ ਜੇ ਯਾਰ ਕਦੇ ਪੂਰੇ ਪੱਖ ਨਾ, ਸਹੁੰ ਰੱਬ ਦੀ ਬੰਦੇ ਦੇ ਪੱਲੇ
ਰਹਿੰਦਾ ਕੱਖ ਨਾ, ਸਹੁੰ ਰੱਬ ਦੀ ਬੰਦੇ ਦੇ ਪੱਲੇ ਰਹਿੰਦਾ ਕੱਖ ਨਾ। ਅੱਜ ਜਦੋਂ ਆਪਣੇ ਬਗਾਨਿਆਂ ਵੱਲ ਖੜ ਜਾਣ, ਆਓ ਪੱਲੇ ਕੱਖ ਨਹੀਂ ਰਹਿੰਦਾ ਮੇਰੇ ਮਿੱਤਰੋ। ਜਦੋਂ ਆਪਣੇ ਮੁੱਖ ਮੋੜਦੇ ਆ, ਉਹ ਭਰਾ ਗੈਰਾਂ ਨਾਲ ਖੜਦੇ ਆ। ਬਰਾਬਰ ਕਹਿੰਦੇ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਆਓ ਲੱਗਦਾ ਜਿਵੇਂ ਉਹਨੂੰ ਛੱਡਣ ਗਿਆ ਹੁੰਦਾ।
ਆਓ ਇਹ ਇਹ ਸੋਨੂ ਮੱਕੜ ਦਾ ਗੱਲਾਂ ਚੱਲੀਆਂ ਮੇਰੇ ਮਿੱਤਰੋ, ਮੀਤੇ ਫਰਵਾਈ ਦੀਆਂ, ਚਰਨਜੀਤ ਬਾਈ ਹੋਰਾਂ ਦੀਆਂ, ਰੂਪ ਮਾਣੋ ਚਾਲ ਤੇ ਪਾਲਾ ਮਾਣੋ ਚਾਲ।
ਆਓ
ਗੁਰਭੇਜ ਸੰਧੂ ਹੋਰਾਂ ਨੇ ਟਰੈਕਟਰ ਦੇਣੇ ਆ ਜਿਹੜੀ ਟੀਮ ਲਈ ਖੇਡਿਆ। ਉਧਰ ਬਲਕਰਨ ਕਲਿਆਣਾ ਵਾਲਾ ਗੱਭਰੂ ਕਮਾਲ ਕਰੀ ਜਾਂਦਾ, ਓਏ ਗੱਭਰੂ ਕਮਾਲ ਕਰੀ ਜਾਂਦਾ।
ਗੱਭਰੂ ਕਮਾਲ ਕਰੀ ਜਾਂਦਾ। ਰੁਪਿੰਦਰ ਕਹਿੰਦਾ ਇੱਕ ਵਾਰੀ ਕਹਿ ਦੇ ਵੀ ਪਲੱਗ ਕੱਢੇ ਬਿਨਾ ਫਰਾਟਾ ਪੱਖਾ ਨਹੀਂ ਚੱਕੀਦਾ, ਪਲੱਗ ਕੱਢੇ ਬਿਨਾ ਫਰਾਟਾ ਪੱਖਾ ਨਹੀਂ ਚੱਕੀਦਾ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਰੁਪਿੰਦਰਾ ਗੱਲਾਂ ਹੋਰ ਤੋਂ ਹੋਰ ਹੋ ਜਾਂਦੀਆਂ, ਜਿਵੇਂ ਗੁਬਾਰੇ ਦੇ ਵਿੱਚ ਸਾਹਿਲ ਕਰ ਗਿਆ ਸੀਗਾ। ਕਹਿੰਦਾ ਸੰਧੂ ਕਹਿੰਦੇ ਹੁੰਦੇ ਆ ਵੀ ਬਾਈ ਬਾਰੇ ਟਾਇਰ ਟਰਾਲੇ ਮੂਧੇ ਹੋ ਜਾਂਦੇ ਆ। ਗੱਲਾਂ ਹੋਰ ਤੋਂ ਹੋਰ, ਪਰ ਚਿਹਰਿਆਂ ਤੇ ਹਾਸੇ ਬੂਟਿਆ।
ਆਓ ਮੇਰੇ ਮਿੱਤਰੋ, ਅਸੀਸਾਂ ਮੁੱਲ ਨਹੀਂ ਮਿਲਦੀਆਂ, ਅਸੀਸਾਂ ਦੇ ਲਈ ਕੰਮ ਕਰਨੇ ਪੈਂਦੇ ਆ। ਵਾਹਿਗੁਰੂ ਮਿਹਰ ਕਰੇ ਅਸੀਸਾਂ ਮਿਲਣ ਸਾਰਿਆਂ ਨੂੰ, ਤੇ ਗਾਲਾਂ ਤਾਂ ਮੁਫਤੀ 'ਚ ਪੈਂਦੀਆਂ ਰਹਿੰਦੀਆਂ। ਉਧਰ ਘੋੜਾ ਸਾਡਾ ਵੀਰ ਤੇ ਗੱਗੀ ਕੈਨੇਡਾ ਦਾ ਧੰਨਵਾਦ ਕਰਦੇ ਚੇਚੇ ਤੌਰ ਤੇ ਪੁੱਜੇ ਆ। ਪਾ ਵੀ ਸੋਨੀ ਕਬੱਡੀ ਨੌਜਵਾਨ ਹੈ, ਇੱਕ ਤਗੜਾ ਮੁਕਾਬਲਾ ਸਾਢੇ ਬਾਰਾਂ ਤੇ ਬਾਰਾਂ ਮੇਰੇ ਮਿੱਤਰੋ। ਰੁਪਿੰਦਰ ਅੱਧਾ ਨੰਬਰ ਕੂਹਣੀ ਦੇ ਫੋੜੇ ਵਰਗਾ, ਜਿੰਨਾ ਚਿਰ ਰਾਮ ਨਹੀਂ ਆਉਂਦਾ ਬਾਹਲਾ ਦੁੱਖ ਦਿੰਦਾ। ਆ ਵੀ ਦੁੱਖ ਦੇਊਗਾ ਅਮਰਤ, ਆ ਵੀ ਦੁੱਖ ਦੇਊਗਾ।
ਆਓ ਦੁੱਖ ਦੇਣ ਗਿਆ। ਉਹ ਸਾਹਮਣੇ ਕਹਿੰਦੇ ਦੀਪ ਇਸ ਵੇਲੇ ਕਬੱਡੀ ਪਾ ਰਿਹਾ। ਰਾਜਦੀਪ ਨੂੰ ਹੁਣ ਕਹਿੰਦੇ ਆਸਟ੍ਰੇਲੀਆ ਦੇ ਸੀਜ਼ਨ ਦਾ ਫਿਕਰ ਪੈ ਜਾਣਾ, ਕਿਉਂਕਿ ਉੱਥੇ ਵੀ ਗੱਲਾਂ ਲੱਗਣਗੀਆਂ ਟਿਕਾਣੇ। ਟੀਮ ਪਤੰਦਰਾਂ ਨੇ ਵੱਡੀ ਬਣਾ ਲਈ ਹੈ। ਉਹਨੇ ਮੇਰੀ ਕਬੱਡੀ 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 ਕਬੱਡੀ। ਆਓ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ।
ਹਾਂ ਹਾਂ ਹਾਂ, ਹੁਣ ਵੱਜਦੀ ਆ ਤਾੜੀ।
ਪਿਆ ਪਿਆ ਐ ਐ ਐ
ਉਧਰ ਜਗਦੀਪ ਮੰਡੀਲਾ ਦਾ ਵੀ ਚੇਚੇ ਤੌਰ ਤੇ ਧੰਨਵਾਦ ਹੈ। ਆਹ ਮੈਚ ਤਾਂ ਅਮਰਤ ਘੱਟੋ ਘੱਟ ਅੱਧੇ ਘੰਟੇ ਦਾ ਹੋਣਾ ਚਾਹੀਦਾ, ਅੱਧੇ ਘੰਟੇ ਦਾ ਹੋਣਾ ਚਾਹੀਦਾ।
ਅੱਧੇ ਘੰਟੇ ਦਾ ਉਸਤਾਦਾ ਤੇਰੇ ਲਈ ਦੀਪ ਝਾਕਦਾ ਵੇਖ ਕਿੰਨਾ ਕੌੜਾ ਕੌੜਾ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਇਧਰ ਨੰਬਰ ਰੇਡਰ ਦੇ ਹਿੱਸੇ।
ਆਓ ਨੰਬਰ ਮੱਲਾ ਤੇਰਾਂ ਤੇਰਾਂ ਹੋ ਗਿਆ ਸਕਰੀਨ ਦੇ ਉੱਪਰ।
ਓ ਤੇਰਾਂ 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 ਹੋਈ ਪਈ ਆ ਅੱਜ ਸਵਾਲ ਸਰ ਉਸਤਾਦਾ, ਤੇਰਾਂ ਤੇਰਾਂ ਹੋਈ ਪਈ ਆ ਅੱਜ ਸਵਾਲ ਸਰ ਦੇ ਵਿੱਚ ਤੇਰਾਂ ਤੇਰਾਂ ਹੋਈ ਪਈ ਆ। ਨੰਬਰ
ਗੱਗੀ ਕੈਨੇਡਾ ਵੱਲੋਂ ਆਹ ਰੇਡ ਪੰਜ ਸੌ ਦੀ, ਬਹੁਤ ਬਹੁਤ ਧੰਨਵਾਦ ਆ ਵੀਰਾਂ ਦਾ। ਤੇਰਾਂ ਸਾਢੇ ਤੇਰਾਂ ਕਿ ਭਾਰਤ ਨਾਮਾ ਉਸ ਪਿੰਜਰੇ ਦਾ ਜੋ ਗੜ੍ਹ ਹੈ ਅਣਖੀ ਸ਼ੇਰਾਂ ਦਾ, ਜਿੱਥੇ ਗੁਰੂ ਗੋਬਿੰਦ ਸਿੰਘ ਜਨਮ ਲਿਆ, ਮੁੱਲ ਪੈਂਦਾ ਤੇਰਾਂ ਤੇਰਾਂ ਦਾ। ਆਓ ਸਾਹਮਣੇ ਮੇਰੇ ਮਿੱਤਰੋ ਬਲਕਰਨ ਕਲਿਆਣਾ ਵਾਲਾ ਕਬੱਡੀ ਬਾਰੇ ਅਮਰੀਕਾ ਮੁੰਡੇ ਦੀਆਂ ਸੱਤਾਂ।
ਆਓ ਸਾਹਮਣੇ ਕਹਿੰਦੇ ਬਲਕਰਨ ਕਬੱਡੀ ਪਾ ਰਿਹਾ ਹੈ। Jaspal Manila, Gurmeet U S A, Jaswinder ਹੋਣੀ ਵੀਰ, ਰਵੀ ਕੈਨੇਡਾ ਤੇ ਰਿੰਪਲ ਸੋਢੀ। ਵੱਡੇ ਭਰਾ ਨੇ, ਵੱਡੇ ਪਿਆਰ, ਵੱਡੇ ਸਤਿਕਾਰ।
ਉਹ ਜਾਵੇ ਨਾ, ਜਾਵੇ ਨਾ, ਜਾਵੇ ਨਾ, ਜਾਵੇ ਨਾ, ਸਾਡਾ ਕਹਿਣਾ ਫਰਜ਼ ਆ ਆ ਆ ਆ।
ਆਓ ਆ ਆ
ਬਾਈ ਜੀਵਨ ਕਹਿੰਦੇ ਨੇ ਅੱਕੇ ਨੇ ਮਾਰੀ ਹੈ।
ਉਧਰ ਗੱਗੀ ਕੈਨੇਡਾ ਵੱਲੋਂ ਪੰਜ ਸੌ ਬਲਕਰਨ ਲਈ ਹੈ। ਮੈਚ ਨਿਬੜ ਗਿਆ। ਸਕਰੀਨ ਬੋਰਡ ਤੇ ਝਾਤ ਵੱਜਦੀ ਆ ਚੌਦਾਂ ਤੇ ਚੌਦਾਂ। ਮੈਂ ਕਿਹਾ ਸੀਗਾ ਵੀ ਅੱਧਾ ਨੰਬਰ ਕੂਹਣੀ ਦੇ ਫੋੜੇ ਵਰਗਾ। ਆਓ ਕਿਹਨੂੰ ਦੁੱਖ ਦਿੰਦਾ ਪਤਾ ਲੱਗ ਗਿਆ। ਬਲਕਰਨ ਵੀਰ ਪੰਜ ਸੌ ਆਪਣੇ ਪੈਸੇ ਫੜ ਕੇ ਲੈ ਜਾਵੇ। ਉਧਰ ਡਰੋਲੀ ਭਾਈ ਦੀ ਟੀਮ ਦੇ ਨੰਬਰ ਚੌਦਾਂ ਤੇ ਜੋਗੇ ਵਾਲਾ ਸਾਢੇ ਚੌਦਾਂ। ਅੱਧੇ ਨੰਬਰ ਤੇ ਜਿਹੜੀ ਟੀਮ ਹੈ ਉਹ ਜੋਗੇ ਵਾਲਾ ਜੇਤੂ ਰਹੀ ਹੈ। ਅਗਲਾ ਜਿਹੜਾ ਮੈਚ ਕਿਹਦਾ ਹੋਵੇਗਾ ਅਮਰਤ? ਬਜਨੀ ਕਬੱਡੀ ਦਾ। ਪੰਦਰਾਂ ਮਿੰਟ ਦੀ ਰੈਸਟ ਹੈ। ਆ ਪੈਸੇ ਭਾਜੀ ਉੱਥੇ ਪਲੇਅਰ ਨੂੰ ਦੇ ਦਿਓ।
ਸ਼ਰਨੇ ਦੇ ਪੈਸੇ
ਬਲਕਰਨ ਵੀਰੇ ਪੈਸੇ ਲੈ ਜਾਓ ਕਿਰਪਾ ਕਰਕੇ। ਬਲਕਰਨ ਗੱਗੀ ਕੈਨੇਡਾ ਸਾਡਾ ਵੀਰ।
ਅਮਰਤ ਨੂੰ ਬੇਨਤੀ, ਅਮਰਤ ਮਿਲ ਲਵੇ। ਅਮਰਤ
ਡਾਕਟਰ ਬਲਜਿੰਦਰ ਤੇ ਸਰਵਣ ਸਿੰਘ ਜੀ ਸਿੰਗਾਪੁਰ, ਉਹਨਾਂ ਵੱਲੋਂ ਪਿਆਰ ਹੈ। ਆ ਪਲੇਅਰਾਂ ਦੇ ਪੈਸੇ ਆ ਵੀਰ ਬਣ ਕੇ, ਸ਼ਰਨੇ ਦੇ ਪੈਸੇ ਆ ਤੇ ਬਲਕਰਨ ਦੇ ਪੈਸੇ ਆ।
ਪੈਸੇ ਲੈ ਜਾਓ ਕਿਰਪਾ ਕਰਕੇ। ਕਾਲਾ ਵੈਰੋਕਿਆ ਵਾਲਾ ਲੈ ਵੀ ਕਾਲਿਆ, ਧੰਨਵਾਦ ਹੈ ਨੌਜਵਾਨਾਂ। ਜੇ ਕਿਤੇ ਥਾਪੀ ਵੱਜ ਜੇ ਵੱਜੂਗੀ, ਮਿਹਰ ਕਰੇ ਪ੍ਰਮਾਤਮਾ। ਆਉਣ ਵਾਲਾ ਟਾਈਮ ਸਾਡੇ ਵੀਰਾਂ ਦਾ। ਬੇਨਤੀ ਹੈ ਅਮਰਤ ਜ਼ਰੂਰ ਮਿਲ ਲਵੇ ਅਮਰਤ।
ਉਧਰ ਬੰਟੀ ਡਾਲੇ ਵਾਲਾ ਵੀਰ ਆ ਸਾਡਾ, ਜਿਹਦੇ ਕਹਿੰਦੇ ਆਹ ਸਕਰੀਨਾਂ ਲੱਗੀਆਂ ਸਕੋਰ ਬੋਰਡ ਵਾਲੀਆਂ। ਅੰਮ੍ਰਿਤ ਚੀਮਾ ਬੱਸੀਆਂ ਦਾ,
ਜਸ ਜਸਪਾਲ ਨੰਬਰਦਾਰ ਮਨੀਲਾ ਵੱਡੇ ਵੀਰ ਨੇ, ਬਹੁਤ ਵੱਡਾ ਪਿਆਰ, ਵੱਡਾ ਸਤਿਕਾਰ।
ਜਿਹੜੇ ਜਿਹੜੇ ਵੀਰਾਂ ਦੇ ਸਨਮਾਨ ਰਹਿੰਦੇ ਆ ਉਹ ਸਟੇਜ ਤੇ ਜਾ ਕੇ ਸਨਮਾਨ ਲੈ ਲੈਣ।
ਜਸਪਾਲ ਨੰਬਰਦਾਰ ਮਨੀਲਾ।
ਬਲਕਰਨ ਦੇ ਪੈਸੇ ਵੀਰੇ ਫੜ ਕੇ ਲੈ ਜਾਓ। ਬਲਕਰਨ ਆਈ ਵੀਰੇ ਇੱਕ ਮਿੰਟ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ਬਦ ਲੱਗੇ ਜੀ ਬੋਲਣ, ਸੰਗਤਾਂ ਨੇ ਧਿਆਨ ਦੇਣਾ। ਅਸੀਂ ਪੁੱਤਰ ਹਾਂ। ਗੁਰੂ।